ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਇਧਰੋਂ ਲਾਈਵ 'ਚ ਜੁੜੇ ਆਪਾਂ, ਲਾਈਵ 'ਚ ਵੀ ਕਰਦੇ ਹਾਂ ਜੀ ਤੁਹਾਡਾ ਸਵਾਗਤ। ਸੂਟ ਆਪਣੇ ਕੋਲ ਆ ਗਏ ਜੇ ਬਹੁਤ ਹੀ ਪਿਆਰੇ ਪਿਆਰੇ, ਫਿਰ ਬਾਟਮ ਤੇ ਵਰਕ ਵਾਲੇ।
ਹਾਂਜੀ।
ਤੇ ਤੁਸੀਂ ਵੀ ਸੋਚਦੇ ਹੋਣੇ ਆ ਕਿ ਕੀ ਕਰਨ ਡਏ ਆ ਇਹ, ਰੋਜ਼ ਹੀ ਬਾਟਮ
ਰਿਪੀਟ ਤੇ ਰਿਪੀਟ, ਰਿਪੀਟ, ਰਿਪੀਟ ਤੇ ਆਈ ਜਾਣ ਡੇ।
ਰੋਜ਼ ਹੀ ਬਾਟਮ ਵਰਕ, ਰੋਜ਼ ਹੀ ਬਾਟਮ ਵਰਕ। ਪਰ ਕੀ ਕਰੀਏ, ਕਸਟਮਰ ਡਿਮਾਂਡ ਹੀ ਇੰਨੀ ਜ਼ਿਆਦਾ ਕਰਨ ਡਏ ਆ ਕਿ ਆਪਾਂ ਬਾਰ-ਬਾਰ ਜਿਹੜੇ ਆ ਉਹੀ ਸੂਟ ਰਿਪੀਟ ਤੇ ਲੈ ਕੇ ਆਉਣ ਡਏ ਆ। ਤੇ ਸੂਟ ਬਹੁਤ ਸੋਹਣੇ ਜੇ, ਪ੍ਰਿੰਟ ਸਾਰੇ ਡਿਫਰੈਂਟ ਜੇ ਇਸ ਵਾਰੀ। ਚੈੱਕ ਕਰਿਓ ਜਰੀ ਕੁ। ਆ ਲਓ ਜੀ, ਪਹਿਲਾ ਸੂਟ ਇਧਰ।
ਪਹਿਲਾ ਬਹੁਤ ਸੋਹਣਾ।
ਲਓ ਜੀ, ਪ੍ਰਿੰਟ ਸੂਟ ਬਹੁਤ ਪਿਆਰਾ ਜੇ ਪਹਿਲਾ ਹੀ। ਸ਼ਰਟ ਹੈਗੀ ਜੇ ਕਾਟਨ ਦੇ ਵਿੱਚ, ਸਰਪਲਸ ਕਾਟਨ, ਤੇ ਬਾਟਮ ਜਿਹੜੀ ਜੇ ਉਹ ਵੀ ਆਊਗੀ ਕਾਟਨ ਦੀ।
ਗ੍ਰੇ ਕਲਰ ਦੀ ਬਾਟਮ ਆ ਤੇ ਬਹੁਤ ਸੋਹਣਾ ਵਰਕ ਹੋਇਆ ਉਹਦੇ ਉੱਤੇ।
ਵਰਕ ਬਹੁਤ ਟੌਪ ਦਾ ਹੋਇਆ ਜੇ ਤੇ ਨਾਲ ਦੁਪੱਟਾ ਹੈਗਾ ਜੇ ਟਾਈ ਐਂਡ ਡਾਈ ਦਾ।
ਕੋਟਾ ਡੋਰੀਆ।
ਕੋਟਾ ਡੋਰੀਆ ਦਾ।
ਹਾਂਜੀ, ਦੁਪੱਟਾ।
ਆ ਲਓ ਜੀ, ਟੂ ਸ਼ੇਡ ਦੇ ਵਿੱਚ ਦੁਪੱਟਾ ਜਿਹੜਾ ਜੇ ਸੇਮ ਕਲਰ ਦੇ ਨਾਲ ਡਾਈ ਹੋਇਆ ਜੇ। ਤੇ ਇਹਦਾ ਰੇਟ ਤੇ ਰੇਂਜ ਜਿਹੜੀ ਜੇ ਇਹਨਾਂ ਸੂਟਾਂ ਦੀ, ਉਹ ਹੈਗੀ ਜੇ ਸਿਰਫ ਤੇ ਸਿਰਫ 750 ਰੁਪਏ, ਸ਼ਿਪਿੰਗ ਫ੍ਰੀ। ਪੇਮੈਂਟ ਜਿਹੜੀ ਜੇ ਉਹ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਨਹੀਂ ਹੈਗੀ।
ਹੁਣ ਇਹਦੇ ਵਿੱਚ ਆ ਗਿਆ ਨੈਕਸਟ।
ਆ ਲਓ ਜੀ, ਨੈਕਸਟ ਆ ਗਿਆ ਕਲਰ ਇਹਦੇ ਵਿੱਚ ਲਾਈਟ ਲੈਮਨ ਸ਼ੇਡ।
ਨਾਲ ਗ੍ਰੇ ਕਲਰ ਦੀ ਬਾਟਮ।
ਇਹਦੇ ਨਾਲ ਵੀ ਗ੍ਰੇ ਦਾ ਕੰਟਰਾਸਟ ਜੇ, ਬਹੁਤ ਪਿਆਰਾ ਜਿਹਾ। ਸੇਮ ਜਿਹੜਾ ਕਲਰ ਜਿਹੜਾ ਆ ਉਹਦੇ ਵਿੱਚ ਵਰਕ ਦੇ, ਉਹੀ ਸੇਮ ਜਿਹੜਾ ਜੇ ਉਹ ਬਾਟਮ ਦੇ ਉੱਤੇ ਕਢਾਈ ਆ ਜੂਗੀ।
ਉਹੀ ਇਹਦਾ ਕਢਾਈ ਵਰਕ ਆਊਗਾ।
ਸੇਮ ਦੁਪੱਟਾ।
ਤੇ ਦੁਪੱਟਾ ਵੀ ਸੇਮ ਇਹਦਾ।
ਦੁਪੱਟਾ ਵੀ ਸੇਮ ਆ ਗਿਆ, ਡਬਲ ਸ਼ੇਡ।
ਡਬਲ ਡਾਈ ਆਊਗਾ।
ਇਹ ਵੀ ਜਿਹੜੇ ਮਿਲਣਗੇ ਤੁਹਾਨੂੰ ਸਿਰਫ ਤੇ ਸਿਰਫ 750 ਰੁਪਈਆਂ ਦੇ ਵਿੱਚ, ਸ਼ਿਪਿੰਗ ਆਊਗੀ ਫ੍ਰੀ ਇਹਨਾਂ ਦੇ ਵਿੱਚ।
ਹਾਂਜੀ, ਦੁਪੱਟਾ। ਕਲਰ ਕੰਟਰਾਸਟ ਬਹੁਤ ਸੋਹਣੇ ਆ।
ਕੰਟਰਾਸਟ ਬਹੁਤ ਹੀ ਪਿਆਰੇ ਜੇ, ਬਹੁਤ ਜ਼ਿਆਦਾ ਸੋਹਣੇ ਜੇ। ਆ ਲਓ, ਚੈੱਕ ਕਰ ਲਓ ਅਗਲਾ ਸੂਟ ਜਿਹੜਾ ਜੇ, ਇਹ ਤੋਂ ਵੀ ਪਿਆਰਾ ਜੇ।
ਅੱਗੇ ਆ ਗਿਆ ਮਹਿੰਦੀਆ, ਮਹਿੰਦੀਆ ਤੇ ਬਲੂ ਕਲਰ ਦਾ।
ਮਹਿੰਦੀ ਤੇ ਬਲੂ ਕਲਰ ਦਾ ਕੰਟਰਾਸਟ ਜੇ।
ਬਹੁਤ ਸੋਹਣਾ।
ਬਾਟਮ ਦੇ ਉੱਤੇ ਇਹਦੇ ਵਰਕ ਜੇ, ਬੜਾ ਹੀ ਪਿਆਰਾ ਜਿਹਾ। ਪ੍ਰਿੰਟ ਜਿਹੜਾ ਜੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਆ ਲਓ, ਇਹਦੀ ਬਾਟਮ ਇਹਦੀ ਆ ਗਈ। ਬਾਟਮ ਦੇ ਉੱਤੇ ਵੇਖ ਸਕਦੇ ਜੇ ਤੁਸੀਂ, ਬਾਟਮ ਦੇ ਉੱਤੇ ਕੈਨੇਡਾ ਦਾ ਪੱਤਾ ਬਣਾਤਾ ਇਹ।
ਅੱਗੇ ਆ ਗਈ ਕਰੀਮ ਕਲਰ ਆਊਗਾ ਬਾਟਮ ਦਾ। ਇਹ ਹੈਗਾ ਪੈਚ ਵਰਕ।
ਪੈਚ ਵਰਕ ਆ, ਲੱਗਦਾ ਕੈਨੇਡਾ ਦੇ ਪੱਤੇ ਵਰਗਾ ਹੀ।
ਤੇ ਇਹ ਦੁਪੱਟਾ ਬਹੁਤ ਸੋਹਣਾ ਵਾ, ਫੋਰ ਸਾਈਡ ਲੈਸ ਲੱਗੀ ਜੇ
ਦੁਪੱਟੇ ਦੇ ਉੱਤੇ ਆ ਗਿਆ ਪੱਲਿਆਂ ਦੇ ਉੱਤੇ ਇਹਦੇ ਵਰਕ।
ਤੇ ਕੀ ਆ ਡਬਲ ਟ੍ਰਿਪਲ ਡਾਈ ਜਿਹੜਾ ਡਾਈ ਹੋਇਆ ਵਾ ਤੇ
ਹਾਂ, ਵਰਕ ਨਹੀਂ, ਮਤਲਬ ਪੈਚ ਜਿਹੜਾ ਆ ਉਹ ਪੱਟੀ ਲੱਗੀ ਬਹੁਤ ਸੋਹਣੀ ਡਿਜ਼ਾਈਨਰ ਜੀ, ਨਾਲ ਲੈਸ ਆ ਫੋਰ ਸਾਈਡ ਲੱਗੀ ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜੇ ਇਹਦਾ ਤੇ ਬਹੁਤ ਹੀ ਸੋਹਣਾ ਕਨਸੈਪਟ ਜੇ ਇਹਨਾਂ ਸੂਟਾਂ ਦਾ।
ਨਾਲ ਲੈਸ ਦੀ ਡਿਜ਼ਾਈਨਿੰਗ ਕੀਤੀ ਆ।
ਰੇਟ ਹੈਗਾ ਜੇ 750 ਰੁਪਏ। ਆ ਲਓ ਜੀ, ਇਹਦੇ ਵਿੱਚ ਆ ਗਿਆ ਜੇ ਅਗਲਾ ਕਲਰ ਵੀ ਚੈੱਕ ਕਰ ਲਓ
ਤੇ ਅੱਗੇ ਮਸਟਰਡ ਕਲਰ, ਮਸਟਰਡ ਦਾ ਤੇ ਬਲੂ, ਬਹੁਤ ਸੋਹਣਾ ਕਲਰ ਆ।
ਤੇ ਇਹਦੇ ਨਾਲ ਬਾਟਮ ਜਿਹੜੀ ਜੇ ਉਹ ਵੀ ਬਹੁਤ ਸ਼ਾਨਦਾਰ ਜੇ।
ਇਹਦਾ ਕਲਰ ਕਿਹੜਾ ਵਾ?
ਆ ਲਓ ਜੀ,
ਬਹੁਤ ਸੋਹਣਾ ਕਲਰ ਵਾ, ਲਾਈਟ ਜਿਹਾ ਕਲਰ ਆ।
ਲਾਈਟ ਸਕਿਨ ਸ਼ੇਡ ਜਿਹਾ, ਨਾਲ ਇਹਦੇ ਆ ਗਿਆ ਪੈਚ ਵਰਕ, ਪੈਚ ਦੇ ਨਾਲ ਆ ਗਈ ਕਢਾਈ ਬਾਟਮ ਦੇ ਉੱਤੇ, ਦੁਪੱਟਾ ਨਾਲ ਸੇਮ।
ਦੁਪੱਟਾ ਸੇਮ ਇਹਦਾ
ਖੋਲ ਦੀ ਮਾੜਾ ਜਿਹਾ ਦੁਪੱਟਾ।
ਹਾਂਜੀ, ਆ ਜੀ ਦਾ ਦੁਪੱਟਾ।
ਆ ਲਓ ਜੀ, ਆਹ ਆ ਗਿਆ ਦੁਪੱਟਾ ਇਹਦਾ।
ਇਹਦੇ ਵੀ ਸੇਮ ਫੋਰ ਸਾਈਡ ਲੈਸ ਲੱਗੀ ਆਊਗੀ
ਦੁਪੱਟੇ ਦੇ ਵੀ ਤੁਸੀਂ ਵੇਖ ਸਕਦੇ ਜੇ, ਪੱਟੀ ਜਿਹੜੀ ਸਾਰੀ ਬਣੀ ਆ।
ਤੇ ਫੋਰ ਸਾਈਡ ਲੈਸ ਲੱਗੀ ਆਊਗੀ ਤੇ
ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ, 700 ਤੇ 50 ਰੁਪਈਆਂ ਦੇ ਵਿੱਚ।
ਆਹ ਪ੍ਰਿੰਟ ਵੇਖੋ,
ਇਹ ਪ੍ਰਿੰਟ ਆ ਗਿਆ ਜੇ ਰਿਪੀਟ ਦੇ ਉੱਤੇ ਆਪਣੇ ਕੋਲ।
ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ।
ਇਹ ਪ੍ਰਿੰਟ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਸੀ, ਇਹ ਦੁਬਾਰੇ ਆ ਗਿਆ ਰਿਪੀਟ ਦੇ ਵਿੱਚ ਆਪਣੇ ਕੋਲ।
ਇਹਦਾ ਬਾਟਮ ਦਾ ਕਲਰ ਵੀ ਬਹੁਤ ਸੋਹਣਾ ਵਾ,
ਬਾਟਮ ਜਿਹੜੀ ਹੈਗੀ ਜੇ ਗ੍ਰੇ ਕਲਰ ਦੀ ਇਹਦੇ ਨਾਲ, ਉਹ ਸੌਰੀ ਸਕਾਈ ਕਲਰ ਦੀ, ਤੇ ਦੁਪੱਟਾ ਜਿਹੜਾ ਜੇ ਉਹ ਵੀ ਸੇਮ ਸਕਾਈ ਵਾਈਟ ਤੇ ਨਾਲ ਕਿਹੜਾ ਪਿੰਕ।
ਸਕਾਈ ਕਲਰ ਦੀ, ਤੇ ਦੁਪੱਟਾ ਪਿੰਕ। ਹਾਂਜੀ, ਦੁੱਧ ਸੋਡਾ।
ਹਾਂ,
ਇਹਦੇ ਫੋਰ ਸਾਈਡ ਲੈਸ ਪੱਟੀ ਸੇਮ ਉਦਾਂ ਹੀ ਆਊਗਾ। ਦੁਪੱਟਾ ਇਹਦਾ ਸਾਰਾ ਕੋਟਾ ਡੋਰੀ ਦਾ ਦੁਪੱਟਾ ਆਊਗਾ।
ਸਾਰਾ ਕੁਝ ਉਦਾਂ ਹੀ ਬਣਿਆ ਨਾਲ। ਬਹੁਤ ਹੀ ਸੋਹਣਾ ਸੂਟ ਜੇ, ਬਹੁਤ ਪਿਆਰਾ ਜਿਹਾ ਡਿਜ਼ਾਈਨ ਜੇ।
ਅੱਗੇ ਆ ਗਿਆ ਸ਼ੇਰ, ਆ ਕਿਹੜਾ ਪ੍ਰਿੰਟ ਸੀ?
ਸ਼ੇਰ ਖਾਨ ਆ ਗਿਆ। ਅੱਗੇ ਆ ਗਿਆ tiger print.
Tiger print, tiger print, ਮੈਂ ਸ਼ੇਰ ਵਾਲਾ ਕਹਿਣ ਲੱਗੀ ਹਾਂ। ਟਾਈਗਰ ਪ੍ਰਿੰਟ ਨਾਲ ਬਲੈਕ ਬਾਟਮ
ਟਾਈਗਰ ਪ੍ਰਿੰਟ ਹੈ, ਸ਼ੇਰ ਦਾ ਪ੍ਰਿੰਟ ਨਹੀਂ ਉਦਾਂ ਦਾ।
ਤੇ ਇਹਨਾਂ ਬਹੁਤ ਸੋਹਣਾ ਤੇ ਪੈਚ ਵਰਕ ਬਣਿਆ ਵਾ। ਇਹਦਾ ਦੁਪੱਟਾ ਬਹੁਤ ਸੋਹਣਾ,
ਆ ਲਓ ਜੀ ਦੁਪੱਟਾ ਇਹਦਾ ਜੇ, ਇਹ ਵੀ ਬਹੁਤ ਪਿਆਰਾ ਜੇ। ਆ ਲਓ,
ਬਲੈਕ
ਬਲੈਕ ਦੇ ਨਾਲ ਕਰੀਮ ਤੇ ਨਾਲ ਹੈਗਾ ਜੇ, ਨਹੀਂ ਨਹੀਂ ਬਰਾਊਨ ਜਿਹਾ।
ਕਰੀਮ ਤੇ ਮਸਟਰਡ, ਮਸਟਰਡ ਵੀ ਨਹੀਂ, ਬਰਾਊਨ ਜਿਹਾ ਕਲਰ ਹੈ,
ਆ ਲਓ ਜੀ ਤਾਂਬੇ ਰੰਗਾ।
ਤਾਂਬੇ ਰੰਗ ਦਾ। ਤੇ ਅੱਗੇ ਆਇਆ ਬਲੈਕ,
ਆ ਲਓ ਜੀ ਅੱਗੇ ਹੈਗਾ ਜੇ ਬਲੈਕ ਦਾ ਪ੍ਰਿੰਟ, ਬਾਟਮ ਆ ਗਈ ਇਹਦੇ ਨਾਲ ਲੈਮਨ,
ਬਹੁਤ ਸੋਹਣਾ, ਨਾਲ ਮਸਟਰਡ ਕਲਰ, ਲੈਮਨ ਕਲਰ ਦੀ
ਤੇ ਦੁਪੱਟਾ ਆ ਗਿਆ ਜੇ ਇਹਦੇ ਨਾਲ ਕੋਟਾ ਡੋਰੀਆ ਦਾ ਪਲੇਨ,
ਪਲੇਨ ਤੇ ਕੱਟ ਵਰਕ ਦੇ ਨਾਲ
ਕੱਟ ਵਰਕ ਹੋਇਆ ਜੇ ਟੂ ਸਾਈਡ ਇਹਨਾਂ ਦੇ,
ਫੋਰ ਸਾਈਡ ਵੀ, ਫੋਰ ਸਾਈਡ।
ਫੋਰ ਸਾਈਡ ਕੱਟ ਵਰਕ ਜੇ ਦੁਪੱਟਿਆਂ ਦੇ ਉੱਤੇ।
ਹਾਂਜੀ, ਕੱਟ ਵਰਕ ਆ ਜੀ ਦੁਪੱਟਾ ਇਹਦਾ।
ਤੇ ਇਹ ਸਾਰੇ ਸੂਟ ਸੇਮ ਰੇਂਜ ਜੇ, ਸੇਮ ਰੇਟ ਜੇ, 700 ਤੇ 50 ਰੁਪਈਏ ਸ਼ਿਪਿੰਗ ਫ੍ਰੀ ਦੇ ਨਾਲ। ਤੇ ਹੁਣ ਆਪਣੇ ਕੋਲ ਦੋ ਸੂਟ ਹੈਗੇ ਆ ਇਸ ਟਾਈਮ ਦੇ ਉੱਤੇ ਆਲ ਓਵਰ ਦੇ ਵਿੱਚ।
ਅੱਗੇ ਪੈਚ ਵਰਕ, ਇਹ ਆਊਗਾ ਪੈਚ ਵਰਕ,
ਇਹਦੇ ਆ ਗਿਆ ਪੈਚ ਵਰਕ ਘੇਰੇ ਦੇ ਉੱਤੇ, ਪ੍ਰਿੰਟ ਬਹੁਤ ਜ਼ਬਰਦਸਤ ਜੇ।
ਪ੍ਰਿੰਟ ਬਹੁਤ ਸੋਹਣਾ ਵਾ,
ਦੁਪੱਟਾ ਜਿਹੜਾ ਜਿਹਦੇ ਨਾਲ ਜੇ ਮਲਟੀ ਕਲਰ ਦਾ, ਮਸਲੀਨ ਕਾਟਨ ਦਾ ਦੁਪੱਟਾ ਜੇ।
ਮਸਲੀਨ ਕਾਟਨ ਦਾ ਦੁਪੱਟਾ ਵਾ।
ਇਹ ਵੀ ਤੁਹਾਨੂੰ ਆਪਾਂ ਸੇਮ ਰੇਟ 'ਚ ਦੇ ਦਿੰਨੇ ਅੱਜ। ਉੱਦਾਂ ਇਹ ਥੋੜੇ ਸੂਟ ਜਿਹੜੇ ਆ ਇਹ ਕੋਸਟਲੀ ਸੀਗੇ, ਪਰ ਆਪਣੇ ਕੋਲ ਪੀਸ ਸਿੰਗਲ ਸਿੰਗਲ ਰਹਿ ਗਿਆ, ਆਪਾਂ ਤੁਹਾਨੂੰ ਸਸਤਾ ਦੇ ਦੇਣਾ।
ਅੱਗੇ ਆ ਗਿਆ ਅੰਬੀ ਵਾਲਾ ਡਿਜ਼ਾਈਨ, ਬਹੁਤ ਸੋਹਣਾ।
ਹਾਂ, ਇਹ ਬਲੈਕ ਦੇ ਨਾਲ ਆ ਗਿਆ ਕੱਟ ਵਰਕ ਦੇ ਨਾਲ ਥੱਲੇ,
ਹਾਂਜੀ,
ਤੇ ਨਾਲ ਇਹਦੇ ਦੁਪੱਟਾ ਆ ਗਿਆ ਕੋਟਾ ਡੋਰੀਆ ਦਾ ਪੈਚ ਵਰਕ ਦੇ ਨਾਲ।
ਕੱਟ ਵਰਕ ਬਹੁਤ ਸੋਹਣਾ ਦੁਪੱਟੇ ਤੇ। ਅੱਜ ਦਾ ਦੁਪੱਟਾ, ਹਾਂਜੀ, ਕੱਟ ਵਰਕ ਹੋਇਆ ਨਾਲ, ਨਾਲ ਇਹਦੇ ਆ ਪੱਲਿਆਂ ਤੇ ਵਰਕ ਹੋਇਆ ਵਾ, ਆਰੀ ਦਾ ਵਰਕ ਹੋਇਆ ਵਾ, ਨਾਲ ਆਰੀ ਦਾ ਵਰਕ ਹੋਇਆ।
ਕੱਟ ਵਰਕ ਵੀ ਆ, ਕੱਟ ਵਰਕ ਵੀ ਆ, ਨਾਲ ਪੈਚ ਵਰਕ ਆ। ਇਹ ਆ ਗਿਆ ਇਹਦੇ ਪੈਚ ਵਰਕ ਹੋਇਆ ਸਾਰੇ। ਤੇ ਬਸ ਇਹੀ ਹੈ ਨਾ। ਲਓ ਜੀ ਇਹ ਆਪਣੇ ਕੋਲ ਸੂਟ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ 750 ਰੁਪਈਆਂ ਦੀ ਰੇਂਜ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ।
ਤੇ ਹੋਰ ਨਵੀਂ ਕਲੈਕਸ਼ਨ ਤੇ ਨਵੇਂ ਸੂਟ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਫੋਲੋ ਕਰਿਓ। Instagram ਦੇ ਉੱਤੇ ਵੀ ਆਪਾਂ ਡੇਲੀ ਪੋਸਟ ਪਾਉਂਦੇ ਆ ਆਪਣੀਆਂ ਸੂਟਾਂ ਦੀਆਂ, ਤੇ Instagram page ਨੂੰ ਵੀ ਜਾ ਕੇ ਫੋਲੋ ਕਰ ਲਿਓ। ਸੇਮ ਨਾਮ ਤੋਂ ਮਿਲ ਜੂਗਾ ਤੁਹਾਨੂੰ, Anhadh Arts Boutique ਨਾਮ ਤੋਂ। ਸੇਮ ਨਾਮ ਤੋਂ ਸਾਡਾ YouTube channel ਵੀ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਨਵੀਂ ਵੀਡੀਓ, ਨਵੇਂ ਬਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ ਜੀ।